ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਅੱਜ ਜੋ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਲੰਗਿਆਣਾ ਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਹੈ। ਅੱਜ ਵੀਰ ਸ਼ਿੰਦੇ ਦੇ ਘਰ ਆਏ ਆ। ਵੀਰ ਦੇ ਇੱਕ ਝੋਟੀ ਸੇਲ ਹੈ। ਵੀਰ ਵਪਾਰ ਦਾ ਕੰਮ ਕਰਦਾ ਹੈ ਤੇ ਉਹ ਬਾਕੀ ਸਾਰੀ ਜਾਣਕਾਰੀ ਆਪਾਂ ਵੀਰ ਤੋਂ ਲੈ ਲੈਨੇ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਆਪਣਾ ਸ਼ਿੰਦਾ ਜੀ।
ਤੇ ਕੀ ਡਿਟੇਲ ਹੈ ਵੀਰੇ ਝੋਟੀ ਦੀ ਇਸ ਦੀ?
ਇਹ 2.5 ਸਾਲਾਂ ਦੀ ਹੈ ਜੀ, M29 ਦੀ ਹੈ ਜੀ।
ਠੀਕ ਹੈ ਜੀ।
ਇਹ 20 ਤਰੀਕ ਦਾ ਹੀ ਟੀਕਾ ਭਰਾਇਆ ਜੀ।
ਠੀਕ ਹੈ ਜੀ।
ਹਾਂਜੀ, ਇਹਦਾ ਮਾਂ ਦਾ ਰਿਕਾਰਡ ਹੈ ਜੀ 16 17 ਕਿਲੋ ਦਾ ਜੀ।
ਠੀਕ ਹੈ ਜੀ, ਖੋਲ ਗਈ। ਵੀਰ ਦੱਸਣ ਮੁਤਾਬਕ M29 ਦੀ ਝੋਟੀ ਹੈ ਜੀ। ਵੀ ਮਾਂ ਦਾ ਰਿਕਾਰਡ ਕਿੰਨਾ ਸੀਗਾ ਵੀਰੇ?
17 ਲੀਟਰ ਜੀ।
ਮਾਂ ਦਾ ਰਿਕਾਰਡ 17 ਲੀਟਰ ਦਾ ਹੈਗਾ, 20 ਤਰੀਕ ਦਾ ਟੀਕਾ ਭਰਾਇਆ ਹੋਇਆ। ਤੇ ਆਪਣੇ ਕੋਲ ਉਹ ਹੈਗਾ ਰੈਪਰ ਹੈਗਾ ਸੀਮਨ ਦਾ? ਸੀਮਨ ਦਾ ਰੈਪਰ ਵੀਰ ਦੇ ਕੋਲ ਆ। ਕੱਦ ਕਾਠ ਚੰਗਾ ਝੋਟੀ ਦਾ। ਥੋੜਾ ਜਿਹਾ ਕੈਮਰੇ ਤੋਂ ਉੱਪਰਾ ਕਰਦੀ ਹੈ, ਠੰਡੀ ਸੀਲ ਹੈ, ਝੋਲੀ ਝੋਲੀ ਚੰਗੀ ਹੈ ਝੋਟੀ ਦੀ, ਵਜਨ ਵਜਨ ਵੀ ਚੰਗਾ। ਹਾਂ, ਠੰਡੀ ਸੀਲ ਹੈ, ਤੁਹਾਨੂੰ ਨੇੜ ਤੋਂ ਦਿਖਾ ਦਿੰਨੇ ਆ। ਚਾਰ ਹੀ ਥਣ ਪੂਰੇ ਗੈਪ 'ਚ ਲੱਗੇ ਹੋਏ ਆ।
ਹਾਂ, ਢਾਈਆਂ ਸਾਲਾਂ
ਕੁੰਡੇ ਸਿੰਗ ਆ ਜਮਾ। ਮੱਥਾ ਮੁੱਥਾ ਬਹੁਤ ਸੋਹਣਾ ਝੋਟੀ ਦਾ, ਤੁਸੀਂ ਦੇਖ ਸਕਦੇ ਹੋ। 2.5 ਸਾਲ ਇਸ ਦੀ ਉਮਰ ਹੈ, ਐਮਰਤ ਦੀ ਆਪ ਹੈ ਵੀਰ ਦੇ ਦੱਸਣ ਮੁਤਾਬਕ। ਬਾਕੀ ਤਸੱਲੀ ਤੁਸੀਂ ਆਪ ਆ ਕੇ ਕਰਨੀ ਆ। 2.5 ਸਾਲ ਇਸ ਦੀ ਉਮਰ ਹੈ ਤੇ ਆ ਵੀਰ ਕੋਲ ਸੀਮਨ ਵੀ ਹੈਗਾ ਇਸ ਦਾ ਰੈਪਰ, ਤੁਸੀਂ ਦੇਖ ਸਕਦੇ ਹੋ। ਇਹਦੇ MBFM 09 ਮੋਹਰਾ ਕਿੰਗ ਕਰਨਾਲ ਦਾ ਸੀਮਨ ਲੱਗਿਆ ਹੋਇਆ ਏ। ਜੇ ਕਿਸੇ ਵੀਰ ਨੂੰ ਪਸੰਦ ਆਉਂਦੀ ਹੈ ਤਾਂ ਵੀਰ ਨਾਲ ਕਨੈਕਟ ਕਰ ਸਕਦੇ ਹੋ। ਵੀਰ ਦਾ ਨੰਬਰ ਸਕਰੀਨ ਉੱਪਰ ਚੱਲ ਰਿਹਾ ਏ।
42,000 ਰੁਪਈਆ ਜੀ ਇਹਦਾ।
ਕੀ ਡਿਮਾਂਡ ਆ ਵੀਰੇ ਇਸ ਦੀ?
42,000 ਰੁਪਈਆ ਜੀ।
42,000।
ਕਰ ਦਾਂਗੇ ਜੀ।
42,000 ਰੁਪਈਆ ਵੀ ਡਿਮਾਂਡ ਕਰਦੇ ਚ ਮਾਣ ਤਾਨ ਹੋ ਜਾਊਗਾ ਜੀ। ਔਰ ਮਿਲਦੇ ਜਲਦ ਕਿਸੇ ਨਵੀਂ ਵੀਡੀਓ ਦੇ ਨਾਲ, ਤੇ ਸਾਰੇ ਵੀਰ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ।